ਮੂਲ ਮੰਤਰ ਦੇ ਵਿੱਚ, ਗੁਰ ਮੰਤਰ ਦੇ ਵਿੱਚ ਇੰਨੀ ਤਾਕਤ ਆ ਤੇ ਵੱਡੇ ਤੋਂ ਵੱਡੇ ਬੰਦੇ ਦਾ ਹੰਕਾਰ ਤੋੜ ਕੇ ਰੱਖ ਦਿੰਦੀ ਆ। ਤੇ ਜਿਹੜਾ ਡਿਪਰੈਸ਼ਨ ਦੇ ਵਿੱਚ ਹੋਵੇ, ਪਰੇਸ਼ਾਨੀ ਦੇ ਵਿੱਚ ਹੋਵੇ, ਤਕਲੀਫਾਂ ਦੇ ਵਿੱਚ ਹੋਵੇ, ਕਲੇਸ਼ਾਂ ਦੇ ਵਿੱਚ ਹੋਵੇ, ਇਹ ਵਾਹਿਗੁਰੂ ਦਾ ਸਿਮਰਨ ਜਿਹੜਾ ਉਸ ਮਨੁੱਖ ਨੂੰ ਫੜ ਕੇ ਉਹਦੇ ਵਿੱਚੋਂ ਬਾਹਰ ਕੱਢ ਦਿੰਦਾ। ਆ ਥੋੜੇ ਦਿਨ ਹੋ ਗਏ ਨੇ, 15-20 ਦਿਨ ਹੋ ਗਏ ਨੇ, ਦਾਸ ਨੂੰ ਫਾਜ਼ਿਲਕਾ ਤੋਂ ਫੋਨ ਆਇਆ। ਫਾਜ਼ਿਲਕਾ ਤੋਂ ਫੋਨ ਆਇਆ ਤੇ ਉਹ ਮਾਈ ਜਿਹੜੀ ਆ ਦੂਸਰੀ ਮੰਜ਼ਲ ਦੇ ਉੱਤੇ ਚੜ੍ਹ ਕੇ ਖੁਦਕੁਸ਼ੀ ਕਰਨ ਲੱਗੀ ਸੀ। ਖੁਦਕੁਸ਼ੀ ਕਰਨ ਤੋਂ ਪਹਿਲਾਂ ਉਸਨੇ ਦਾਸ ਨੂੰ ਫੋਨ ਕੀਤਾ ਤੇ ਕਹਿਣ ਲੱਗੇ, ਭਾਈ ਸਾਹਿਬ, ਮੈਂ ਦੂਸਰੀ ਮੰਜ਼ਲ ਦੇ ਉੱਤੇ ਚੜ੍ਹੀ ਹੋਈ ਹਾਂ ਤੇ ਖੁਦਕੁਸ਼ੀ ਕਰਕੇ ਮੈਂ ਆਪਣੇ ਆਪ ਨੂੰ ਖਤਮ ਕਰਨ ਲੱਗੀ ਹਾਂ। ਮੈਂ ਕਿਹਾ, ਹੋਇਆ ਕੀ ਮਾਈ? ਕਹਿਣ ਲੱਗੀ, ਕਰਜ਼ਾ ਚੁੱਕ ਕੇ ਮੈਂ ਆਪਣੀ ਬੇਟੀ ਦਾ ਵਿਆਹ ਕੀਤਾ ਤੇ ਫਿਰ ਉਸ ਨੂੰ ਵਿਦੇਸ਼ ਦੀ ਧਰਤੀ ਤੇ ਭੇਜਿਆ ਤੇ ਮੇਰੀ ਬੇਟੀ ਜਿਹੜੀ ਮੈਨੂੰ ਹੁਣ ਫੋਨ ਨਹੀਂ ਕਰਦੀ, ਮੈਨੂੰ ਪੁੱਛਦੀ ਨਹੀਂ ਗੀ ਕਿ ਮਾਂ ਜਿਉਂਦੀ ਕਿ ਮਰ ਗਈ ਹੈ। ਤੇ ਕਹਿਣ ਲੱਗੀ, ਘਰ ਦੇ ਵਿੱਚ ਗਰੀਬੀ ਇੰਨੀ ਆ, ਕਹਿੰਦੀ ਪਤੀ ਦਾ ਐਕਸੀਡੈਂਟ ਹੋ ਗਿਆ ਸੀ, ਉਹ ਚੜ੍ਹਾਈ ਕਰ ਗਏ ਸਨ ਤੇ ਬੱਚਿਆਂ ਦੀ ਸਾਰਿਆਂ ਦੀ ਪਾਲਣਾ ਪੋਸ਼ਣਾ ਜਿਹੜੀ ਕਹਿੰਦੀ ਮੈਂ ਕੀਤੀ ਆ। ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜ ਮਾਂਜ ਕੇ, ਲੋਕਾਂ ਦੇ ਘਰੇ ਪੋਚੇ ਲਾ ਕੇ ਮੈਂ ਆਪਣੇ ਬੱਚਿਆਂ ਨੂੰ ਪਾਲਿਆ ਸੀ। ਕਹਿੰਦੇ ਮੈਂ ਆਪਣੇ ਬੱਚਿਆਂ ਦੇ ਹਰ ਸੁਪਨੇ ਪੂਰੇ ਕੀਤੇ, ਮੈਂ ਆਪਣੀ ਬੱਚੀ ਨੂੰ ਵਿਦੇਸ਼ ਦੀ ਧਰਤੀ ਉੱਤੇ ਭੇਜਿਆ, ਸਭ ਤੋਂ ਪਹਿਲਾਂ ਮੈਂ ਉਸ ਦਾ ਵਿਆਹ ਕੀਤਾ। ਕਹਿੰਦੀ ਅੱਜ ਮੇਰੇ ਉੱਤੇ ਬਹੁਤ ਭਾਰੀ ਕਰਜ਼ਾ। ਫਿਰ ਕਹਿਣ ਲੱਗੀ ਫਿਰ ਮੈਂ ਆਪਣੇ ਬੱਚੇ ਦਾ, ਆਪਣੇ ਪੁੱਤਰ ਦਾ ਵਿਆਹ ਕੀਤਾ ਤੇ ਨੂੰਹ ਨੇ ਮੈਨੂੰ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਤੇ ਮੈਂ ਹੁਣ ਦੂਸਰੀ ਮੰਜ਼ਿਲ ਦੇ ਉੱਤੇ ਚੜ੍ਹੀ ਹੋਈ ਹਾਂ, ਖੁਦਕੁਸ਼ੀ ਕਰਨ ਲੱਗੀ, ਭਾਵ ਕਿ ਮੈਂ ਆਪਣੇ ਆਪ ਨੂੰ ਖਤਮ ਕਰਨ ਲੱਗੀ। ਤੇ ਮੈਂ ਉਹਨੂੰ ਕਿਹਾ, ਮਾਈ ਤੂੰ ਐਡੀ ਦੂਰ ਬੈਠੀ ਆ, ਆ ਕੇ ਤਾਂ ਮੈਂ ਤੈਨੂੰ ਬਚਾ ਨਹੀਂ ਸਕਦਾ, ਪਰ ਤੂੰ ਦਾਸ ਦਾ ਇੱਕ ਬਚਨ ਮੰਨ ਲੈ। ਕਹਿਣ ਲੱਗੇ, ਭਾਈ ਸਾਹਿਬ ਤੁਸੀਂ ਮੇਰੀ ਅਰਦਾਸ ਕਰੋ, ਮੈਂ ਹੁਣ ਖੁਦਕੁਸ਼ੀ ਕਰਨ ਲੱਗੀ ਹਾਂ, ਮੈਂ ਮਰਨ ਲੱਗੀ ਹਾਂ, ਤੁਸੀਂ ਮੇਰੀ ਅਰਦਾਸ ਕਰੋ। ਮੈਂ ਕਿਹਾ, ਨਹੀਂ ਮਾਈ ਰੁਕ ਜਾ, ਤੂੰ ਇੱਕ ਬਚਨ ਮੰਨ ਲੈ। ਕਹਿੰਦੇ ਤਾਂ ਤੇ ਤੁਹਾਨੂੰ ਫੋਨ ਕੀਤਾ। ਮੈਂ ਕਿਹਾ ਜੇ ਫੋਨ ਕੀਤਾ ਤੇ ਫਿਰ ਇੱਕ ਬਚਨ ਮੰਨ ਲੈ।
ਕਹਿੰਦੀ ਤਾਂ ਤੁਹਾਨੂੰ ਫੋਨ ਕੀਤਾ, ਮੇਰਾ ਕੋਈ ਹੱਲ ਦੱਸੋ। ਘਰ ਦੇ ਵਿੱਚ ਕਲੇਸ਼ ਪਿਆ ਆ, ਲੜਾਈਆਂ ਨਿੱਤ ਹੁੰਦੀਆਂ ਨੇ, ਝਗੜੇ ਹੁੰਦੇ ਨੇ, ਨੂੰਹ ਜਿਹੜੀ ਆ ਬਹੁਤ ਕੁੱਟਦੀ ਮਾਰਦੀ ਆ ਮੈਨੂੰ, ਪੁੱਤ ਮੇਰਾ ਬਹੁਤ ਕੁੱਟਦਾ ਮਾਰਦਾ। ਅੱਜ ਕੀ ਹਾਲਾਤ ਦੇਖੀ ਤੇ ਅੱਜ ਮਾਂ ਜਿਹੜੀ 9 ਮਹੀਨੇ ਕੁੱਖ ਦੇ ਵਿੱਚ ਰੱਖ ਕੇ ਆਪਣੇ ਬੱਚੇ ਨੂੰ ਪਾਲਦੀ ਆ, ਅੱਜ ਉਸੇ ਮਾਂ ਨੂੰ ਸਿਰ ਦੇ ਵਿੱਚ ਛਿੱਤਰ ਵੱਜਦੇ ਨੇ, ਚਪੇੜਾਂ ਵੱਜਦੀਆਂ ਨੇ। ਸਿੱਖ ਕੌਮ ਵਾਸਤੇ ਲਾਹਨਤ ਵਾਲੀ ਗੱਲ ਆ ਕਿ ਅੱਜ ਅਸੀਂ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰਦੇ ਪਏ ਤੇ ਗੁਰੂ ਘਰ ਵਿੱਚ ਆ ਕੇ ਪਖੰਡ ਅਸੀਂ ਐਂ ਕਰਦੇ ਹਾਂ ਜਿਵੇਂ ਸਾਡੇ ਤੋਂ ਵੱਡਾ ਕੋਈ ਸੇਵਾਦਾਰ ਹੀ ਨਹੀਂ ਹੈਗਾ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਕਿ ਸਾਡੇ ਤੋਂ ਵੱਡਾ ਕੋਈ ਸੇਵਾਦਾਰ ਹੀ ਨਹੀਂ ਹੈਗਾ, ਕਿ ਸਭ ਤੋਂ ਵੱਡੇ ਸੇਵਾਦਾਰ ਹੀ ਅਸੀਂ ਹਾਂ, ਦੁਨੀਆ ਦੇ ਵਿੱਚ ਹੋਰ ਕੋਈ ਹੈ ਹੀ ਨਹੀਂਗਾ। ਤੇ ਫਿਰ ਮੇਰਾ ਸਾਹਿਬ ਕਹਿੰਦਾ ਪਿਆ, ਕਹਿੰਦਾ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪਰਮੇਸ਼ਰ ਵਰਗੇ ਮਾਪੇ ਜਿਨ੍ਹਾਂ ਸਾਨੂੰ ਜਗਤ ਵਿਖਾਇਆ, ਜਿਨ੍ਹਾਂ ਸਾਨੂੰ ਦੁਨੀਆ ਵਿਖਾਈ, ਲਾਹਨਤ ਵਾਲੀ ਗੱਲ ਅੱਜ ਉਸੇ ਮਾਂ ਨੂੰ ਸਿਰ ਦੇ ਵਿੱਚ ਛਿੱਤਰ ਵੱਜਦੇ ਨੇ, ਚਪੇੜਾਂ ਵੱਜਦੀਆਂ ਨੇ। 5 mm ਦੀ ਪੱਥਰੀ ਢਿੱਡ ਦੇ ਵਿੱਚ ਹੋਵੇ, ਉਹ ਸਾਰੀ ਰਾਤ ਸੌਣ ਨਹੀਂ ਦਿੰਦੀ। ਧੰਨ ਉਹ ਮਾਵਾਂ ਜਿਹੜੀਆਂ 9 ਮਹੀਨੇ ਕੁੱਖ ਦੇ ਵਿੱਚ ਰੱਖ ਕੇ ਆਪਣੇ ਬੱਚੇ ਨੂੰ ਪਾਲਦੀਆਂ ਨੇ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਮਾਂ ਦੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ, ਮਾਂ ਦੀ ਅਰਦਾਸ ਕਦੇ ਟਾਲੀ ਨਹੀਂ ਜਾਂਦੀ। ਉਹ ਭਾਂਡੇ ਮਾਂਜ ਕੇ ਵੀ 3-4 ਪੁੱਤ ਪਾਲ ਲੈਂਦੀ, ਪਰ ਤਿੰਨਾਂ ਚੌਂ ਪੁੱਤਾਂ ਦੇ ਇੱਕ ਮਾਂ ਨਹੀਂ ਪਾਲੀ ਜਾਂਦੀ। ਇਹ ਹਾਲਾਤ ਬਣ ਗਏ ਨੇ ਸਾਡੇ। ਦਾਸ ਨੇ ਕੁਝ ਸਤਰਾਂ ਲਿਖੀਆਂ ਨੇ, ਮਾਂ ਸ਼ਬਦ ਦੀ ਤੁਲਨਾ ਦੇ ਵਿੱਚ ਲਿਖ ਨਹੀਂ ਸਕਦਾ ਜਾਂ ਲਿਸਟ ਲੰਮੀਆਂ ਸਭ ਦੇਣਦਾਰ ਵਿੱਚ ਮੈਂ ਵੀ ਆਉਂਦਾ ਸਾਂ। ਸਭ ਕੁਝ ਤੂੰ ਗੁਰਪ੍ਰੀਤ ਸਿੰਘ ਲਈ ਨਾਮ ਹੀ ਤੇਰੇ ਕਰਕੇ ਆ, ਰੱਬ ਤੋਂ ਬਾਅਦ ਜ਼ਬਾਨੋਂ ਨਿਕਲੇ ਮਾਂ ਨਿਕਲੇ ਦੂਜਾ ਨਾ। ਅਕਾਲ ਪੁਰਖ ਪਰਮਾਤਮਾ ਜਿਹੜਾ ਦੁਨੀਆ ਦੇ ਵਿੱਚ ਨਹੀਂ ਆ ਸਕਦਾ, ਅਸੀਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਹਿਸੂਸ ਕਰ ਸਕਦੇ ਹਾਂ। ਤੇ ਅਕਾਲ ਪੁਰਖ ਪਰਮਾਤਮਾ ਨੇ ਆਪਣਾ ਰੂਪ ਪਾ ਕੇ ਮਾਂ ਨੂੰ ਸੰਸਾਰ ਦੇ ਵਿੱਚ ਭੇਜਿਆ ਕਿ ਮਾਂ ਪਿਓ ਦੀ ਸੇਵਾ ਕਰ ਲਓ, ਮੇਰੀ ਸੇਵਾ ਦੇ ਬਰਾਬਰ। ਤਾਂ ਹੀ ਸਾਹਿਬ ਨੇ ਕਿਹਾ ਸੀ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪਰਮੇਸ਼ਰ ਵਰਗੇ ਮਾਪੇ ਜਿਨ੍ਹਾਂ ਸਾਨੂੰ ਜਗਤ ਵਿਖਾਇਆ, ਤੇ ਮਾਂ ਪਿਓ ਦੀ ਵੱਧ ਤੋਂ ਵੱਧ ਸੇਵਾ ਕਰਿਆ ਕਰੋ। ਉਹ ਮਾਈ ਕਹਿਣ ਲੱਗੀ, ਭਾਈ ਸਾਹਿਬ ਘਰ ਦੇ ਵਿੱਚ ਨਿੱਤ ਕਲੇਸ਼ ਹੁੰਦਾ, ਲੜਾਈ ਝਗੜੇ ਹੁੰਦੇ ਨੇ, ਨੂੰਹ ਬਹੁਤ ਕੁੱਟਦੀ ਮਾਰਦੀ ਆ ਤੇ ਪੁੱਤ ਬਹੁਤ ਕੁੱਟਦਾ ਮਾਰਦਾ। ਮੈਂ ਦੂਸਰੀ ਮੰਜ਼ਿਲ ਦੇ ਉੱਤੇ ਚੜ੍ਹੀ ਹੋਈ ਆ, ਖੁਦਕੁਸ਼ੀ ਕਰਨ ਲੱਗੀ, ਮਰਨ ਲੱਗੀ, ਭਾਵ ਕਿ ਮੈਂ ਆਪਣੇ ਆਪ ਨੂੰ ਖਤਮ ਕਰਨ ਲੱਗੀ ਹਾਂ। ਮੈਂ ਕਿਹਾ ਮਾਈ ਇੱਕ ਸ਼ਬਦ ਮੰਨ ਲਾ।
ਕਹਿੰਦੀ ਦੱਸੋ। ਮੈਂ ਕਿਹਾ ਇੱਕ ਵਾਰ ਥੱਲੇ ਉਤਰ ਕੇ ਨਾ ਕੇਸੀ ਇਸ਼ਨਾਨ ਕਰਕੇ ਵਾਹਿਗੁਰੂ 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 ਦਾ ਸਿਮਰਨਾ ਸ਼ੁਰੂ ਕਰ ਦੇ। ਮੇਰੇ ਆਖੇ ਲਾ ਕੇ ਅੱਧਾ ਘੰਟਾ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਸ਼ੁਰੂ ਕਰ ਦੇ। ਜੇ ਤੇਰਾ ਮਨ ਨਾ ਟਿਕਿਆ ਫਿਰ ਭਾਵੇਂ ਜੋ ਮਰਜ਼ੀ ਕਰ ਦੇ, ਜੇ ਤੂੰ ਮਰਨਾ ਫਿਰ ਮਰਜ਼ੀ, ਭਾਵੇਂ ਖੁਦਕੁਸ਼ੀ ਕਰਨੀ ਖੁਦਕੁਸ਼ੀ ਕਰ ਲਈ, ਜੋ ਮਰਜ਼ੀ ਕਰ ਲਈ, ਸਿਰਫ ਇੱਕ ਵਚਨ ਮੰਨ ਲਾ, ਅੱਧਾ ਘੰਟਾ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰ ਦੇ। ਧੰਨ ਗੁਰੂ ਰਾਮਦਾਸ ਮਹਾਰਾਜ ਦਾ ਸਿਮਰਨਾ ਸ਼ੁਰੂ ਕਰ ਦੇ। ਤੇ ਪਰਿਵਾਰ ਬਹੁਤ ਸਿਆਣਾ ਸੀ। ਮਾਈ ਆਖੇ ਲੱਗ ਗਈ, ਥੱਲੇ ਆਈ, ਕਹਿਣ ਲੱਗੀ ਕਿ ਮੈਂ ਥੱਲੇ ਆ ਕੇ ਫਿਰ ਮੈਂ ਕੇਸੀ ਇਸ਼ਨਾਨ ਕੀਤਾ। ਕੇਸੀ ਇਸ਼ਨਾਨ ਕਰਕੇ ਕਹਿੰਦੀ ਮੈਂ ਅੱਧਾ ਘੰਟਾ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕੀਤਾ। ਕਹਿੰਦੀ ਮੈਂ ਇਹੋ ਜਿਹਾ ਸਿਮਰਨਾ ਸ਼ੁਰੂ ਕੀਤਾ, ਮੇਰਾ ਜਿਹੜਾ ਮਨ ਜਿਹੜਾ ਟਿਕ ਗਿਆ। ਕਹਿੰਦੀ ਮੈਂ ਰੋਜ਼ਾਨਾ ਜਿਹੜਾ 5 ਦਿਨ ਜਿਹੜਾ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੀ ਰਹੀ। ਕਹਿੰਦੀ ਜਦੋਂ ਮੈਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੀ ਰਹੀ, ਮੇਰਾ ਮਨ ਜਿਹੜਾ ਟਿਕ ਗਿਆ ਤੇ ਮੈਨੂੰ ਇਹ ਮਰਨ ਦਾ ਚੇਤਾ ਹੀ ਭੁੱਲ ਗਿਆ ਤੇ ਮੈਂ ਮਰਨਾ ਵੀ ਆ, ਮੈਂ ਖੁਦਕੁਸ਼ੀ ਵੀ ਕਰਨੀ। ਤੇ ਕੱਲ ਬੜੀ ਖੁਸ਼ੀ ਹੋਈ ਜਦੋਂ ਦਾਸ ਨੂੰ ਫੋਨ ਕੀਤਾ, ਕਹਿਣ ਲੱਗੇ ਭਾਈ ਸਾਹਿਬ ਹੁਣ ਘਰ ਦੇ ਵਿੱਚੋਂ ਕਲੇਸ਼ ਖਤਮ ਹੋ ਗਿਆ, ਨੂੰਹ ਹੁਣ ਸੇਵਾ ਬਹੁਤ ਕਰਦੀ ਹੈ, ਪੁੱਤ ਬਹੁਤ ਸੇਵਾ ਕਰਦਾ, ਤੇ ਧੀ ਦਾ ਵੀ ਫੋਨ ਆਉਣ ਲੱਗ ਪਿਆ। ਕਹਿਣ ਤੋਂ ਭਾਵ ਜਿਸ ਦਾ ਮਨ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਜਾਂਦਾ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦਾ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਂਦੇ ਨੇ। ਆਪਾਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਿਸਰਾਮ। ਇਹ ਆਉਂਦਾ ਨਾ, ਤੇ ਸ਼ੁਰੂ ਦੇ ਵਿੱਚ ਆਪਾਂ ਪੜ੍ਹਦੇ ਹਾਂ, ਕੀ ਪੜ੍ਹਦੇ ਹਾਂ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਕਿ ਉਹ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਮਨ ਦੇ ਵਿੱਚ ਜਿਹੜੀ ਮੈਲ ਹੁੰਦੀ ਆ, ਹੰਕਾਰ ਹੁੰਦਾ, ਖਤਮ ਹੋ ਜਾਂਦਾ, ਘਰ ਦੇ ਵਿੱਚ ਕਲੇਸ਼ ਖਤਮ ਹੋ ਜਾਂਦਾ। ਅੱਜ ਕੀ ਦੇਖੀਦਾ? ਅੱਜ ਜਿਹੜਾ ਮਾਂ ਬਹੁਤ ਦੁਖੀ ਆ, ਉਹ ਧੀ ਦੀ ਚਿੰਤਾ ਕਰਦੀ ਆ, ਧੀ ਜਿਹੜੀ ਆ ਮਾਂ ਦੀ ਚਿੰਤਾ ਕਰਦੀ ਆ, ਪਿਓ ਜਿਹੜਾ ਪੁੱਤਰ ਦੀ ਚਿੰਤਾ ਕਰਦਾ ਤੇ ਪੁੱਤਰ ਜਿਹੜਾ ਪਿਓ ਦੀ ਚਿੰਤਾ ਕਰਦਾ, ਤੇ ਇੱਕ ਸੱਚਾ ਮਿੱਤਰ ਇੱਕ ਸੱਚੇ ਮਿੱਤਰ ਦੀ ਚਿੰਤਾ ਕਰਦਾ ਪਿਆ। ਪਰ ਮੇਰਾ ਸਾਹਿਬ ਕਹਿੰਦਾ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਜਾਂਦਾ ਤੇ ਅਕਾਲ ਪੁਰਖ ਪਰਮਾਤਮਾ ਕਦੇ ਉਸ ਨੂੰ ਤੱਤੀ ਵਾ ਨਹੀਂ ਲੱਗਦਾ। ਤਾਤੀ ਵਾ ਨਾ ਲਾਗਈ ਪਾਰ ਬ੍ਰਹਮ ਸਰਨਾਈ। ਕਿ ਜਿਨ੍ਹਾਂ ਦਾ ਆਸਰਾ ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਉੱਤੇ ਟਿਕ ਜਾਂਦਾ ਹੈ ਤੇ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰ ਦਿੰਦਾ ਹੈ, ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਕਰ ਦਿੰਦਾ ਹੈ।
ਜਿਨ੍ਹਾਂ ਦਾ ਆਸਰਾ ਉਸ ਬਾਣੀ ਦੇ ਉੱਤੇ ਜੁੜ ਜਾਂਦਾ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਵਾਹੋ ਵਾਹੋ ਅਗੰਮ ਅਥਾਹ ਹੈ, ਵਾਹੋ ਵਾਹੋ ਸੱਚਾ ਸੋਏ। ਕਿ ਜਿਹੜਾ ਸੱਚੀ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਜਾਂਦਾ ਹੈ।